ਪਿਛਲੇ ਦਿਨੀ ਬੱਚਨ ਪਰਿਵਾਰ ਸੋਸ਼ਲ ਮੀਡੀਆ ਤੇ ਬੜੀਆਂ ਸੁਰਖੀਆਂ ਬਟੋਰ ਰਿਹਾ ਸੀ। ਸੁਰਖੀਆਂ ਬਟੋਰਨ ਦਾ ਕਾਰਨ Abhishek Bachchan ਤੇ Aishwarya Rai Bachchan's ਦੇ ਤਲਾਕ ਦਾ ਮਸਲਾ ਸੀ। ਇਹ ਤਲਾਕ ਹੋਣਾ ਸੀ ਜਾਂ ਨਹੀਂ ਹੋਣਾ ਸੀ, ਪਰ ਉਸ ਤੋਂ ਬਾਅਦ ਦਰਸ਼ਕਾਂ ਦੇ ਵਿੱਚ ਜਾਂ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਇੱਕ ਗੱਲ ਤੁਰ ਪਈ ਸੀ। ਉਹ ਗੱਲ ਕੀ ਸੀ ਕਿ ਐਸ਼ਵਰਿਆ ਰਾਏ ਪਿਛਲੇ ਦਿਨ ਤੋਂ Abhishek Bachchan ਨਾਲ ਤਲਾਕ ਦੀਆਂ ਅਫਵਾਹਾਂ ਕਾਰਨ ਸੁਰਖੀਆਂ 'ਚ ਹੈ। ਆਪਣੀ ਖੂਬਸੂਰਤੀ ਦੇ ਨਾਲ ਨਾਲ ਉਸਨੇ ਆਪਣੀ ਅਦਾਕਾਰੀ ਨਾਲ ਲੋਕਾਂ ਨੂੰ ਦੀਵਾਨਾ ਬਣਾਇਆ ਹੈ। ਹਾਲਾਂਕਿ ਜਦੋਂ Abhishek Bachchan ਨਾਲ ਉਸਦੇ ਬ੍ਰੇਕਅਪ ਦੀ ਅਫਵਾਹ ਫੈਲੀ ਹੈ, ਉਦੋਂ ਤੋਂ ਹੀ ਅਭਿਨੇਤਰੀ ਦੇ ਪ੍ਰਸ਼ੰਸਕ ਨਿਰਾਸ਼ ਹਨ। ਲੋਕਾਂ ਦਾ ਮੰਨਣਾ ਹੈ ਕਿ ਜੇਕਰ ਐਸ਼ਵਰਿਆ ਰਾਏ ਅਭਿਸ਼ੇਕ ਤੋਂ ਤਲਾਕ ਵੀ ਹੋ ਜਾਂਦਾ ਹੈ ਤਾਂ ਅਭਿਨੇਤਰੀ ਨੂੰ ਐਲੂਮਨੀ ਦੀ ਲੋੜ ਨਹੀਂ ਪਵੇਗੀ, ਕਿਉਂਕਿ ਉਹ ਫਿਲਮਾਂ ਅਤੇ ਇਸ਼ਤਿਹਾਰਾਂ ਤੋਂ ਇੰਨੀ ਕਮਾਈ ਕਰ ਲੈਂਦੀ ਹੈ ਜੋ ਕਈ ਸਿਤਾਰਿਆਂ ਦੀ ਕਮਾਈ ਤੋਂ ਵੱਧ ਹੈ। ਐਸ਼ਵਰਿਆ ਸਾਲਾਂ ਤੋਂ ਹੀ ਆਪਣੀ ਖੂਬਸੂਰਤੀ, ਐਕਟਿੰਗ ਅਤੇ ਡਾਂਸ ਨਾਲ ਲੋਕਾਂ ਦਾ ਦਿਲ ਜਿੱਤ ਰਹੀ ਹੈ। ਉਹਨਾਂ ਨੇ ਹਿੰਦੀ ਸਿਨੇਮਾ ਦੀਆਂ ਕਈ ਹਿੱਟ ਫਿਲਮਾਂ ਵਿੱਚ ਕੰਮ ਕੀਤਾ ਹੈ। ਇਸ ਤੋਂ ਇਲਾਵਾ ਤੇਲਗੂ, ਤਾਮਿਲ ਭਾਸ਼ਾ ਦੀਆਂ ਫਿਲਮਾਂ ਵਿੱਚ ਵੀ ਆਪਣੇ ਹੁਨਰ ਤੇ ਜੌਹਰ ਦਿਖਾ ਚੁੱਕੀ ਹੈ। ਐਸ਼ਵਰਿਆ ਰਾਏ ਦੀ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ ਉਹਨਾਂ ਦੇ ਅੱਜ ਨੈਟਵਰਥ 776 ਕਰੋੜ ਰੁਪਏ ਹੈ। ਰਿਪੀਟ, 776 ਕਰੋੜ ਰੁਪਏ ਹੈ। ਰਿਪੋਰਟਾਂ ਦੀ ਮੰਨੀਏ ਤਾਂ ਭਾਰਤ ਦੀ ਸਭ ਤੋਂ ਅਮੀਰ ਅਭਿਨੇਤਰੀਆਂ ਵਿੱਚੋਂ ਇੱਕ ਹੈ। ਉਹ ਇੱਕ ਫਿਲਮ ਕਰਨ ਲਈ 10 ਤੋਂ 12 ਕਰੋੜ ਰੁਪਏ ਚਾਰਜ ਕਰਦੇ ਨੇ ਤੇ ਹਰ ਕਿਸੇ ਵਿਗਿਆਪਨ ਲਈ 6 ਤੋਂ 7 ਕਰੋੜ ਰੁਪਏ ਉਹ ਚਾਰਜ ਕਰਦੇ ਨੇ। ਐਸ਼ਵਰਿਆ ਭਾਰਤ ਅਤੇ ਵਿਦੇਸ਼ਾਂ ਵਿੱਚ ਕਈ ਬ੍ਰਾਂਡਾਂ ਦੀ ਇਸ਼ਤਿਹਾਰਬਾਜ਼ੀ ਕਰ ਚੁੱਕੀ ਹੈ। ਇਕਨੋਮਿਕਸ ਟਾਈਮ ਦੀ ਰਿਪੋਰਟ ਮੁਤਾਬਿਕ ਅਦਾਕਾਰਾ ਨੇ ਪੋਸੀਬਲ ਨਾਂ ਦੀ ਕੰਪਨੀ 'ਚ ਨਿਵੇਸ਼ ਕੀਤਾ ਹੈ। ਉਹਨਾਂ ਨੇ ਇਸ ਕੰਪਨੀ ਵਿੱਚ 5 ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ।